ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਹੈਗਾ ਆਪਣਾ, ਆਪਾਂ ਚੱਲੇ ਸੀਗੇ ਬਰੇਟਾ ਤੋਂ ਚਾਂਦਪੁਰਾ, ਚਾਂਦਪੁਰਾ ਬੰਨ, ਜਿਹੜਾ ਕਿ ਇਸ ਟਾਈਮ ਦੇ ਉੱਪਰ ਤੁਸੀਂ 2023 ਦੇ ਵਿੱਚ ਪਾਣੀ ਦੀ ਜਿਹੜੀ ਮਾਰ ਸੀ ਬਹੁਤ ਜ਼ਿਆਦਾ ਹੋਈ ਹੈ। ਤੇ ਕਿਵੇਂ ਤੁਸੀਂ ਦੇਖਿਆ ਹੈਗਾ ਪੰਜਾਬ ਤੇ ਹਰਿਆਣੇ ਨੂੰ, ਜਿਹੜਾ ਚਾਂਦਪੁਰਾ ਬੰਨ ਸੀਗਾ ਪੂਰਾ ਡੋਬਤਾ ਸੀਗਾ, ਫਸਲਾਂ ਦਾ ਪੂਰਾ ਨੁਕਸਾਨ ਸੀਗਾ। ਤੇ ਅੱਜ ਆਪਾਂ ਤੁਹਾਨੂੰ ਉਹ ਦਿਖਾਉਣ ਦੇ ਲਈ ਚੱਲੇ ਹਾਂ ਜਿਹੜਾ ਹੁਣ ਦਾ ਉੱਥੇ ਸੀਨ ਹੈਗਾ, ਹੁਣ ਦਾ ਨਾਰਮਲ ਦੱਸਿਆ ਜਾ ਰਿਹਾ ਹੈ। ਤੇ ਜਿਹੜਾ ਚਾਂਦਪੁਰਾ ਬੰਨ ਹੈ ਕਿੱਥੋਂ ਟੁੱਟਿਆ ਸੀਗਾ ਤੇ ਪਾਣੀ ਹੈ ਜਿਹੜਾ ਕਿੱਥੋਂ ਆਉਂਦਾ ਹੈਗਾ, ਉਹ ਆਪਾਂ ਤੁਹਾਨੂੰ ਅੱਜ ਸਾਰਾ ਕੁਝ ਦਿਖਾਵਾਂਗੇ। ਤੇ ਚੱਲ ਰਹੇ ਹਾਂ ਆਪਾਂ। ਇਹ ਆ ਗਿਆ ਜੀ ਪਿੰਡ ਕੁਲਰੀਆਂ। ਕੁਲਰੀਆਂ ਦੇ ਬਸ ਥੋੜ੍ਹਾ ਦੂਰ ਹੀ ਹੈ ਇੱਥੋਂ। ਕੁਲਰੀਆਂ ਤੋਂ ਸਿੱਧਾ ਬਸ ਚਾਂਦਪੁਰਾ ਹੀ ਜਾਣਾ ਆਪਾਂ ਨੇ। ਚਾਂਦਪੁਰਾ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਸੀਨ। ਇਸ ਟਾਈਮ ਦੇ ਉੱਪਰ ਜਿਹੜਾ ਪਾਣੀ ਹੈਗਾ ਉੱਥੇ ਨਾਰਮਲ ਦੱਸਿਆ ਜਾ ਰਿਹਾ। ਤੇ ਆਹ ਲਓ, ਚਾਂਦਪੁਰੇ ਨੂੰ ਸੜਕ ਇਹ ਜਾ ਰਹੀ ਹੈ ਇੱਥੋਂ। ਬਸ ਇੱਥੋਂ ਚਾਂਦਪੁਰਾ ਹੈਗਾ ਜਿਹੜਾ ਨੇੜੇ ਹੀ ਹੈਗਾ, ਆਪਾਂ ਪਹੁੰਚ ਜਾਣਾ ਹੈਗਾ। ਤੇ ਆਹ ਲਓ ਜੀ, ਆਪਾਂ ਪਹੁੰਚ ਗਏ ਪਿੰਡ ਚਾਂਦਪੁਰਾ। ਇਹ ਜਿਹੜਾ ਪਿੰਡ ਹੈਗਾ ਹਰਿਆਣੇ ਦਾ ਪਿੰਡ ਹੈਗਾ, ਹਰਿਆਣੇ ਦਾ ਲਾਸਟ ਪਿੰਡ ਹੈ। ਉਧਰੋਂ ਪੰਜਾਬ ਦਾ ਵੀ ਲਾਸਟ ਪਿੰਡ ਸੀਗਾ, ਜਿੱਥੇ ਆਪਾਂ ਦੇਖਿਆ ਸੀਗਾ, ਜਿੱਥੋਂ ਕੁਲਰੀਆਂ ਪਿੰਡ ਹੈਗਾ ਜਿਹੜਾ, ਇਹਦੇ ਨਾਲ ਹੀ ਪੈਂਦਾ ਹੈਗਾ। ਤੇ ਉਹ ਲਾਸਟ ਪਿੰਡ ਸੀਗਾ। ਇੱਧਰੋਂ ਇਹ ਪੰਜਾਬ ਆਪਣਾ ਹਰਿਆਣੇ ਦਾ ਪਹਿਲਾ ਪਿੰਡ ਹੈਗਾ।
ਬਾਪੂ ਜੀ, ਚਾਂਦਪੁਰੇ ਬੰਨ੍ਹ ਤੇ ਜਾਣਾ ਸੀਗਾ। ਹਾਂਜੀ, ਇੱਧਰ ਹੀ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਓਕੇ।
ਆ ਲਓ, ਫਿਲਹਾਲ ਆਪਾਂ ਪਹੁੰਚ ਗਏ ਭਾਖੜਾ ਨਹਿਰ ਤੇ। ਇੱਥੋਂ ਆ ਪੁਲ ਜੇ ਕਾਫੀ ਪ੍ਰੋਜੈਕਟ ਹੈਗਾ, ਪੁਲ ਜੇ ਕਾਫੀ ਨੇ। ਤੇ ਇੱਥੋਂ ਆਪਾਂ ਚੱਲਾਂਗੇ ਪਟੜੀ। ਬਾਕੀ ਇੱਥੋਂ ਆਪਾਂ ਦੇਖਦੇ ਹਾਂ, ਪਹਿਲਾਂ ਪੁੱਛਦੇ ਹਾਂ ਇੱਥੋਂ ਆਪਾਂ ਕਿਸੇ ਤੋਂ ਵੀ ਕਿਹੜੇ ਪਾਸੇ ਹੈ ਜੀ।
ਬਾਈ, ਬੰਨ੍ਹ ਤੇ ਜਾਣਾ ਸੀ। ਕਿਹੜਾ ਜੀ? ਹੈਂ?
ਉਹ ਬੰਨ੍ਹ ਨਹੀਂ ਅੱਗੇ ਵਾਲਾ?
ਨਹੀਂ, ਜਿਹੜਾ ਉਹ ਪੁਲ ਜੇ ਨੇ, ਉਹ ਕਿੱਥੇ ਨੇ? ਹਾਂ, ਹਾਂ।
ਪੁਲ ਤਾਂ ਨਾਲੀ ਤੇ ਆ, ਫਿਰ ਤਾਂ ਸਿੱਧੇ ਜਾਓ। ਇਹ ਪੁਲ ਤੇ
ਹਾਂ, ਹਾਂ, ਉਹ ਵੀ ਦੇਖਣਾ। ਅੱਛਾ, ਆਹੀ ਹੈਗਾ।
ਹਾਂ, ਆਹੀ ਬੰਨ੍ਹ
ਪਿੰਡ ਵਾਲਿਆਂ ਦਾ ਕੰਮ ਐ ਘੈਂਟ ਹੁੰਦਾ, ਦੇਖੋ, ਸਾਰਾ ਕੁਛ ਨਾ ਜਮਾਂ ਸਮਝਾ ਦਿੰਦੇ ਇੱਥੋਂ ਵੀ ਬਾਈ ਇੱਥੋਂ ਐਂ ਵਗ ਜੀਂ, ਇੱਥੋਂ ਐਂ ਵਗ ਜੀਂ, ਸਾਰਾ ਜਮਾਂ ਐਨ ਪੂਰੇ ਮੰਜ਼ਿਲ ਤੇ ਪਹੁੰਚਾ ਦਿੰਦੇ ਆ। ਤੇ ਆਪਾਂ ਇੱਥੋਂ ਚੱਲ ਪਏ ਸੀਗੇ। ਤੇ ਆਹ ਜਿਹੜਾ ਪ੍ਰੋਜੈਕਟ ਇੱਕ ਆਇਆ ਸੀਗਾ, ਇਹ ਭਾਖੜਾ ਨਹਿਰ ਦੇ ਉੱਪਰ ਲੱਗਿਆ ਹੋਇਆ ਹੈਗਾ।
ਇਹ ਵੀ ਕੋਈ ਲੱਗਿਆ ਹੋਇਆ ਸਿਸਟਮ ਮੋਗਿਆਂ ਮੁੱਗਿਆਂ ਦਾ, ਪਤਾ ਨਹੀਂ ਕੀ ਗੱਲਬਾਤ ਹੈ। ਤੇ ਬਾਕੀ ਚਲੋ ਪਹੁੰਚ ਗਏ ਬਸ ਆਪਾਂ।
ਲੋ ਜੀ ਮਿੱਤਰੋ, ਪਹੁੰਚ ਗਏ ਸੀਗੇ ਆਪਾਂ ਨਾਲੀ ਦੇ ਉੱਪਰ। ਤੁਹਾਨੂੰ ਦਿਖਾ ਰਹੇ ਹਾਂ, ਆ ਬੈਕ ਤੋਂ ਤੁਸੀਂ ਦੇਖ ਸਕਦੇ ਹੋ ਮੇਰੇ ਜੀ, ਤੁਹਾਨੂੰ ਦਿਖਾ ਰਹੇ ਹਾਂ ਨੇੜੇ ਤੋਂ ਜਮਾ। ਇਹ ਜਿਹੜੇ ਪੁਲ ਨੇ, ਇਹਨਾਂ ਦੇ ਪਾਣੀ ਜਮਾ ਨਾਲ ਲੱਗ ਗਿਆ ਸੀਗਾ ਉਦੋਂ, ਜਦੋਂ ਪਾਣੀ ਫੁੱਲ ਆਇਆ ਹੋਇਆ ਸੀਗਾ। ਮੀਂਹ ਦਾ ਪਾਣੀ ਸੀ ਜਿਹੜਾ ਬਹੁਤ ਜ਼ਿਆਦਾ ਆ ਗਿਆ ਸੀਗਾ। ਬਹੁਤ ਜ਼ਿਆਦਾ ਪਾਣੀ ਦੇ ਆਉਣ ਕਰਕੇ ਜਿਹੜੀ ਨਾਲੀ ਹੈ ਇਹ, ਇਹਦੇ ਪਾਣੀ ਉੱਪਰ ਦੀ ਹੋ ਗਏ ਸੀ, ਇਸ ਕਰਕੇ ਪਾਣੀ ਉਰਾਂ ਪਰਾਂ ਖਿੰਡ ਗਿਆ। ਤੇ ਜਿਹੜਾ ਬੰਨ ਟੁੱਟਿਆ ਸੀਗਾ, ਉਹ ਬੰਨ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿੱਥੋਂ ਟੁੱਟਿਆ ਸੀਗਾ, ਕਿਵੇਂ ਟੁੱਟਿਆ ਸੀਗਾ। ਤੇ ਦੱਸਿਆ ਜਾ ਰਿਹਾ ਵੀ ਜਿਹੜਾ ਇਹ ਪਹਿਲਾ ਪਾਣੀ ਇੰਨਾ ਉਛਲਿਆ ਸੀਗਾ, ਇੰਨਾ ਪਾਣੀ ਆਇਆ ਸੀ, ਇੰਨੇ ਮੀਂਹ ਪਏ ਸੀ, ਉਹ 93 ਦੇ ਵਿੱਚ ਪਏ ਸੀਗੇ, 30 ਸਾਲ ਪਹਿਲਾਂ। 30 ਸਾਲਾਂ ਤੋਂ ਬਾਅਦ ਦੁਬਾਰਾ ਇਹ ਪਾਣੀ ਆਇਆ ਹੈਗਾ ਇੰਨਾ। ਪਹਿਲਾਂ 1993 ਦੇ ਵਿੱਚ ਆਇਆ ਸੀਗਾ, 1993 ਤੋਂ ਬਾਅਦ 2023 ਦੇ ਵਿੱਚ ਆਇਆ ਪਾਣੀ ਇਹ ਜਿਹੜਾ ਆਇਆ ਸੀਗਾ। ਆਹ ਤੁਸੀਂ ਜਿਹੜੇ ਪੁਲ ਨੇ, ਪੁਲ ਦੇਖ ਸਕਦੇ ਹੋ ਵੀ ਪੁਲਾਂ ਦਾ ਸਾਈਜ਼ ਦੂਰੋਂ ਤਾਂ ਕਾਫੀ ਛੋਟਾ ਲੱਗ ਰਿਹਾ ਹੈਗਾ, ਪਰ ਹੈਗੇ ਬਹੁਤ ਵੱਡੇ ਵੱਡੇ ਆ ਇਹ ਪੁਲ। ਤੇ ਪਾਣੀ ਦੀ ਸਪੀਡ ਆ ਜਿਹੜੀ ਉਹ ਕਾਫੀ ਸੀ, ਪਾਣੀ ਇਹਦੇ ਜਮਾਂ ਨਾਲ ਲੱਗ ਗਿਆ ਸੀਗਾ। ਤੇ ਇੱਕ ਜਿਹੜੀ ਹੋਰ ਚੀਜ਼ ਤੁਹਾਨੂੰ ਦਿਖਾਉਣ ਵਾਲੀ ਹੈ, ਆਹ ਬੰਦੇ ਤੁਹਾਨੂੰ ਇੱਕ ਦਿਖਾਉਣੇ ਆ ਵਿੱਚ ਕੁਛ ਕਰਕੇ ਲਿਆਉਣਗੇ ਇਹ। ਆ ਜਮਾਂ ਥੱਲੇ ਫਿਰਦੇ ਆ, ਦੇਖੋ। ਕੀ ਲਿਆਉਂਗੇ ਥੱਲੋਂ? ਇੱਥੋਂ ਸਪੈਸ਼ਲ ਨਾ ਪੌੜੀਆਂ ਬਣੀਆਂ ਹੋਈਆਂ ਨੇ ਉਤਰਨ ਵਾਸਤੇ ਥੱਲੇ। ਆਪਾਂ ਥੱਲੇ ਨੇੜੇ ਤੋਂ ਜਾ ਕੇ ਵੀ ਦੇਖ ਸਕਦੇ ਹਾਂ। ਤੁਹਾਨੂੰ ਇੱਥੋਂ ਦੀ ਆਪਾਂ ਨੇੜੇ ਹੋ ਕੇ ਦਿਖਾ ਰਹੇ ਹਾਂ। ਅੱਜ ਘੱਗਰ ਨਹਿਰ ਦੇ ਜਿਹੜੇ ਪੁਲ ਨੇ, ਜਮਾਂ ਨੇੜੇ ਤੋਂ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ। ਆਹ ਲਓ, ਇਹ ਨੇ ਪੁਲ ਘੱਗਰ ਨਹਿਰ ਦੇ। ਤੇ ਹੇਠਾਂ ਦੀ ਪਾਣੀ ਕ੍ਰੋਸਿੰਗ ਹੋ ਰਿਹਾ ਹੈਗਾ ਇੱਥੋਂ ਦੀ। ਤੇ ਜਿਹੜਾ ਉੱਪਰਲੀ ਸਾਈਡ ਹੈ ਇਹਦੇ, ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਵੀ ਦਿਖਾਵਾਂਗੇ, ਇਹਦੇ ਉੱਪਰ ਦੀ ਭਾਖੜਾ ਨਹਿਰ ਜਾਂਦੀ ਹੈ। ਬਹੁਤ ਘੈਂਟ ਗੱਲਬਾਤ ਬਣੀ ਹੋਈ ਹੈ ਇੱਥੇ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਪਾਣੀ ਹੈਗਾ ਜਿਹੜਾ, ਇਹ ਘੱਗਰ ਦਾ ਪਾਣੀ ਹੈ। ਜਿਹੜੀ ਹੇਠਾਂ ਦੀ ਕ੍ਰੋਸਿੰਗ ਹੋ ਰਹੀ ਹੈ ਪਾਣੀ ਦੀ, ਇਹ ਹੋ ਰਹੀ ਹੈ ਘੱਗਰ ਵਾਲੇ ਦੀ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਹੇਠਾਂ ਦੀ ਕ੍ਰੋਸਿੰਗ ਹੋ ਕੇ ਪਰਲੇ ਪਾਸੇ ਪਾਣੀ ਡਿੱਗਦਾ ਤੇ ਇਹਦੇ ਉੱਪਰਲੇ ਪਾਸੋਂ ਦੀ ਭਾਖੜਾ ਨਹਿਰ ਜਾਂਦੀ ਹੈ। ਉਹ ਭਾਖੜਾ ਨਹਿਰ ਦਾ ਦ੍ਰਿਸ਼ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਆਹ ਫਿਲਹਾਲ ਤੁਸੀਂ ਪੁਲ ਦੇਖ ਸਕਦੇ ਹੋ। ਜਿਹੜੇ ਆ ਪੁਲ ਨੇ ਆਪਾਂ ਨੂੰ ਬਾਹਲੇ ਛੋਟੇ ਛੋਟੇ ਜਿਹੇ ਲੱਗ ਰਹੇ ਆ, ਪਰ ਨੇੜੇ ਤੋਂ ਬਹੁਤ ਵੱਡੇ ਪੁਲ ਆ ਇਹ। ਕਾਫੀ ਪਾਣੀ ਹੈ ਜਿਹੜਾ ਇੱਥੋਂ ਦੀ ਸਪੀਡ ਨਾਲ ਜਾਂਦਾ ਹੈਗਾ। ਜਦੋਂ 1993 ਦੇ ਵਿੱਚ ਵੀ ਪਹਿਲਾਂ ਪਾਣੀ ਆਇਆ ਸੀਗਾ, ਹੁਣ 2023 ਦੇ ਵਿੱਚ ਆਇਆ। 2023 ਦੇ ਵਿੱਚ ਇਹ ਪੁਲਾਂ ਨੂੰ ਉੱਪਰ ਪਾਣੀ ਲੱਗ ਗਿਆ ਸੀਗਾ। ਤਾਂ ਹੀ ਕਰਕੇ ਜਿਹੜਾ ਇਹ ਘੱਗਰ ਉਛਲਣ ਦਾ ਕਾਰਨ ਜਾਂ ਪਿੱਛੇ ਟੁੱਟਣ ਦਾ ਕਾਰਨ ਇਹੀ ਬਣਿਆ ਸੀਗਾ। ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀ ਮੀਂਹਾਂ ਦਾ, ਤੇ ਪਾਣੀ ਇਹਦਾ ਉਛਲਣ ਕਰਕੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈਗਾ ਪੰਜਾਬ ਤੇ ਹਰਿਆਣੇ ਦਾ, ਉਹ ਹੋਇਆ ਸੀਗਾ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ।
ਤੇ ਜਿਹੜਾ ਬੰਨ੍ਹ ਸੀਗਾ, ਬੰਨ੍ਹ ਟੁੱਟਿਆ ਸੀਗਾ, ਉਹ ਬੰਨ੍ਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਰਾਹੀਂ। ਫਿਲਹਾਲ ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਪਾਣੀ ਹੈਗਾ ਹੇਠਾਂ ਦੀ ਕ੍ਰੋਸ ਹੋ ਕੇ ਜਾ ਰਿਹਾ। ਤੇ ਤੁਹਾਨੂੰ ਪਰਲੇ ਪਾਸੇ ਇਹਦੇ ਉੱਪਰ ਦੀ ਦਿਖਾਉਣੇ ਆ ਭਾਖੜਾ ਨਹਿਰ। ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਪੁਲ ਦੇ ਉੱਪਰਲੇ ਪਾਸੇ ਦੀ ਭਾਖੜਾ ਨਹਿਰ ਹੈ। ਅੱਜ ਤੁਹਾਨੂੰ ਪਰਲੇ ਪਾਸੇ ਹੀ ਦਿਖਾਉਣੇ ਆ ਜਾ ਕੇ ਉੱਪਰ। ਹੇਠਾਂ ਦੀ ਪਾਣੀ ਜਾਂਦਾ ਇਹਦੇ, ਤੇ ਉੱਪਰਲੇ ਪਾਸੇ ਦੀ ਜਿਹੜੀ ਭਾਖੜਾ ਨਹਿਰ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਜੋ। ਹੇਠਾਂ ਦੀ ਘੱਗਰ ਨਹਿਰ ਜਾਂਦੀ ਆ ਤੇ ਉੱਪਰ ਦੀ ਜਾਂਦੀ ਆ ਭਾਖੜਾ ਨਹਿਰ। ਆਹ ਦੇਖੋ ਜੀ, ਕੀ ਸਿਸਟਮ ਬਣਿਆ ਹੋਇਆ ਹੈਗਾ ਇਹ ਅੰਗਰੇਜ਼ ਸਰਕਾਰ ਵੇਲੇ ਦਾ। ਪਾਣੀ ਦੀ ਸਪੀਡ ਦੇਖੋ ਤੁਸੀਂ, ਜਮਾਂ ਐਨ ਫੁੱਲ ਹੈ। ਅੰਗਰੇਜ਼ ਸਰਕਾਰ ਵੇਲੇ ਦੀ ਕਾਢ ਕੱਢੀ ਹੋਈ ਹੈ ਇਹ ਵੀ। ਹੇਠਾਂ ਦੀ ਘੱਗਰ ਨਹਿਰ ਆ ਦੇਖੋ, ਹੁਣ ਇੱਥੇ ਖੜਾ ਮੈਂ ਸੈਂਟਰ 'ਚ, ਇੱਧਰ ਹੇਠਾਂ ਦੀ ਘੱਗਰ ਨਹਿਰ ਹੈ, ਆਹ ਨਾਲ ਪਟੜੀ ਆ ਗਈ ਤੇ ਉੱਪਰ ਦੀ ਭਾਖੜਾ ਨਹਿਰ ਹੈ। ਇਹਦੇ ਪਰਲੇ ਪਾਸੇ ਜਾ ਕੇ ਪਾਣੀ ਜਿਹੜਾ ਨਾਲੀ ਦਾ, ਇਹਦਾ ਘੱਗਰ ਦਾ ਪਾਣੀ ਹੈਗਾ, ਉਹ ਕ੍ਰਾਸ ਹੋ ਕੇ ਪਰਾਂ ਡਿੱਗ ਜਾਂਦਾ ਉੱਧਰ। ਪੰਜਾਬ ਹਰਿਆਣੇ ਦੀ ਹੱਦ ਦੇ ਉੱਪਰ ਆ ਜਿਹੜਾ ਇਹ ਬਣਿਆ ਹੋਇਆ ਹੈਗਾ, ਇੱਕ ਪਾਸੇ ਹਰਿਆਣਾ, ਦੂਜੇ ਪਾਸੇ ਪੰਜਾਬ। ਤੇ ਤੁਸੀਂ ਆਹ ਦੇਖ ਸਕਦੇ ਹੋ ਬੈਕ ਸਾਈਡ ਤੋਂ ਜਿਹੜੀ ਘੱਗਰ ਨਹਿਰ ਹੈ, ਜਦੋਂ ਭਰੀ ਹੋਈ ਸੀ ਫੁੱਲ, ਉਦੋਂ ਤੁਸੀਂ ਕਾਫੀ ਵੀਡੀਓ ਦੇਖੀਆਂ ਇਹਦੀਆਂ। ਜਦੋਂ ਫਲੱਡ ਆਇਆ ਸੀਗਾ 2023 ਦੇ ਵਿੱਚ, ਉਦੋਂ ਤੁਸੀਂ ਕਾਫੀ ਵੀਡੀਓ ਵਾਇਰਲ ਹੋਈਆਂ ਹੋਈਆਂ ਸੀਗੀਆਂ ਇਹਦੀਆਂ, ਕਾਫੀ ਦੇਖੀਆਂ ਨੇ। ਤੇ ਹੁਣ ਤੁਸੀਂ ਇਹਨੂੰ ਜਿਹੜਾ ਘੱਟ ਪਾਣੀ ਦੇ ਵਿੱਚ ਦੇਖ ਸਕਦੇ ਹੋ ਵੀ ਘੱਟ ਪਾਣੀ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਜਿਹੜਾ ਨਜ਼ਾਰਾ ਹੈਗਾ ਤਾਂ ਉਹ ਦੇਖ ਰਹੇ ਹੋ। ਤੇ ਹੁਣ ਆਪਣਾ ਬਣਾਉਣ ਦਾ ਮਕਸਦ ਇਹੀ ਸੀਗਾ ਇਹਦਾ ਕਿ ਜਿਹੜਾ ਇਹ ਘੱਗਰ ਨਹਿਰ ਦਾ ਸੀਨ ਹੈਗਾ ਉਹ ਕੀ ਸੀਗਾ। ਜਦੋਂ ਫੁੱਲ ਹੋਈ ਹੋਈ ਸੀ ਉਦੋਂ ਤੁਸੀਂ ਦੇਖੀ ਹੈ, ਤੇ ਆਹ ਹੁਣ ਤੁਸੀਂ ਜਿਹੜੀ ਇਹ ਉਤਰੀ ਹੋਈ ਹੈ ਘੱਗਰ, ਹੁਣ ਜਮਾਂ ਪਾਣੀ ਜਮਾਂ ਨਾਰਮਲ ਚੱਲ ਰਿਹਾ ਹੈ, ਜਿੰਨਾ ਕਿ ਚੱਲਦਾ ਰਹਿੰਦਾ ਬਸ ਇਹਦੇ ਵਿੱਚ। ਇਹ ਤੁਸੀਂ ਨਾਰਮਲੀ ਚੱਲਦਾ ਰਹਿੰਦਾ ਇੰਨਾ ਕੁ ਪਾਣੀ। ਤੁਸੀਂ ਆਹ ਹੁਣ ਜਿਹੜਾ ਉਹ ਦ੍ਰਿਸ਼ ਹੈਗਾ ਉਹ ਦੇਖ ਰਹੇ ਹੋ। ਜਦੋਂ ਫੁੱਲ ਸੀਗੀ ਉਦੋਂ ਬਹੁਤ ਵੀਡੀਓ ਵਾਇਰਲ ਹੋਈਆਂ ਸੀਗੀਆਂ, ਕੁਛ ਅਫਵਾਹਾਂ ਵੀ ਸੀਗੀਆਂ, ਤੇ ਜਿਵੇਂ ਕਈ ਵਾਰੀ ਕੋਈ ਹੋਰ ਕੰਟਰੀਆਂ ਦੀਆਂ ਚੱਕ ਕੇ ਲੋਕ ਵੀਡੀਓ ਪਾਉਂਦੇ ਆ ਵੀ ਇਹਦੇ ਨਾਲ ਫਲੱਡ ਨਾਲ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਹਨਾ। ਤੇ ਜਿਹੜਾ ਅੱਜ ਦਾ ਅਸਲੀ ਸੀਨ ਆ ਤੁਸੀਂ ਉਹ ਦੇਖ ਰਹੇ ਹੋ। ਇਹ ਗੱਲਬਾਤ ਸੀ। ਤੇ ਆਪਣਾ ਇਹ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬੰਨ੍ਹ ਤੇ, ਆਜੋ, ਉੱਥੇ ਦਾ ਕੀ ਸੀਨ ਹੈ।
ਲਓ ਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਬੰਨ੍ਹ ਸੀਗਾ ਇੱਥੋਂ ਟੁੱਟਿਆ ਸੀਗਾ। ਆਹ ਜਿਹੜੀ ਨਿਸ਼ਾਨੀ ਹੈ, ਗੱਟੇ ਬੋਰੀਆਂ ਦੇ ਭਰੇ ਹੋਏ ਨੇ ਪੂਰੇ, ਭਰ ਕੇ ਇੱਥੇ ਲਾਏ ਗਏ ਸੀਗੇ। ਤੇ ਆਹ ਤੁਸੀਂ ਦੇਖ ਰਹੇ ਹੋ ਕਾਫੀ ਵੱਡਾ ਪਾੜ ਸੀ ਜਿਹੜਾ ਉਹ ਪਿਆ ਸੀਗਾ ਇੱਥੇ। ਕਾਫੀ ਦੂਰ ਤੱਕ ਲੱਗੇ ਹੋਏ ਨੇ ਜਿਹੜੇ ਗੱਟੇ ਨੇ, ਮਿੱਟੀ ਦੇ ਭਰ ਭਰ ਕੇ, ਰੇਤੀ ਦੇ, ਉਸ ਤੋਂ ਬਾਅਦ ਦੇ ਵਿੱਚ ਇਹ ਇੱਥੇ ਗੱਟੇ ਲਾਏ ਗਏ ਸੀਗੇ। ਆਹ ਤੁਸੀਂ ਦੇਖ ਰਹੇ ਹੋ, ਇੱਥੋਂ ਟੁੱਟਿਆ ਸੀਗਾ ਜੀ ਚਾਂਦਪੁਰਾ ਬੰਨ੍ਹ।
ਲਗਭਗ 50 ਫੁੱਟ ਡੂੰਘਾ ਜਿਹੜਾ ਪਾੜ ਸੀਗਾ ਉਹ ਪਿਆ ਸੀਗਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ।